ਅੱਜ ਦੇ ਇਨਸਾਨ ਦਾ ਰਿਸ਼ਤਾ ਚਰਚ ਦੇ ਨਾਲ ਜਾਂ ਪਰਮੇਸ਼ਵਰ ਦੇ ਨਾਲ ਇੰਨਾ ਕੁ ਹੀ ਹੈ ਕਿ ਉਹ ਚਰਚ ਦੇ ਵਿੱਚ ਇਸ ਲਈ ਜਾਂਦਾ ਹੈ ਕਿ ਉਹਦੇ ਜੀਵਨ ਦੇ ਵਿੱਚ ਬਰਕਤ ਆ ਜਾਵੇ, ਬਹਾਲੀ ਆ ਜਾਵੇ, ਤੰਦਰੁਸਤੀ ਆ ਜਾਵੇ। ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਕੁਝ ਲੋਕ ਐਸੇ ਨੇ ਕਿ ਜਿਹੜੇ ਇੱਥੋਂ ਕੁ ਤੱਕ ਹੀ ਸੀਮਿਤ ਨੇ ਕਿ ਜਦੋਂ ਉਹ ਚਰਚ ਦੇ ਵਿੱਚ ਜਾਣ, ਉਹਨਾਂ ਨੂੰ ਬਰਕਤ ਮਿਲ ਜਾਏ, ਬਾਅਦ ਵਿੱਚ ਯੀਸ਼ੂ ਮਸੀਹ ਨੂੰ ਔਰ ਚਰਚ ਨੂੰ ਟਾਟਾ ਬਾਏ ਬਾਏ ਕਰ ਦੇਣ। ਪਰ ਪਿਆਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਇੱਕ ਅੰਨੇ ਭਿਖਾਰੀ ਦੇ ਬਾਰੇ। ਬਾਈਬਲ ਦੇ ਵਿੱਚ ਲਿਖਿਆ, ਉਹ ਸੜਕ ਦੇ ਕਿਨਾਰੇ ਬੈਠਾ ਹੋਇਆ ਸੀ ਔਰ ਪ੍ਰਭੂ ਯੀਸ਼ੂ ਮਸੀਹ ਜਦ ਉੱਥੋਂ ਦੀ ਲੰਘੇ ਤੇ ਪ੍ਰਭੂ ਯੀਸ਼ੂ ਮਸੀਹ ਨੂੰ ਕਹਿਣ ਲੱਗੇ ਕਿ ਪ੍ਰਭੂ, ਮੇਰੇ ਉੱਤੇ ਦਇਆ ਕਰ। ਤੇ ਪਵਿੱਤਰ ਬਾਈਬਲ ਬਿਆਨ ਕਰਦੀ ਹੈ, ਯੀਸ਼ੂ ਮਸੀਹ ਨੇ ਉਹਦੇ ਉੱਤੇ ਅਜਿਹੀ ਕਿਰਪਾ ਕੀਤੀ ਕਿ ਉਹ ਅੰਨਾ ਭਿਖਾਰੀ ਦੇਖਣ ਲੱਗ ਗਿਆ। ਜਦੋਂ ਉਹ ਅੰਨਾ ਭਿਖਾਰੀ ਦੇਖਣ ਲੱਗ ਗਿਆ ਤਾਂ ਬਾਈਬਲ ਦੱਸਦੀ ਹੈ ਕਿ ਉਹ ਅੰਨਾ ਭਿਖਾਰੀ ਪ੍ਰਭੂ ਯੀਸ਼ੂ ਮਸੀਹ ਦੇ ਪਿੱਛੇ ਚੱਲਣ ਲੱਗ ਪਿਆ, ਕਿਉਂਕਿ ਉਹਦੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋ ਗਿਆ, ਉਹਦੀ ਜ਼ਿੰਦਗੀ ਦੇ ਵਿੱਚ ਬਹਾਲੀ ਆ ਗਈ, ਉਹਦੀ ਜ਼ਿੰਦਗੀ ਦੇ ਵਿੱਚ ਤੰਦਰੁਸਤੀ ਆ ਗਈ, ਉਹਦੀ ਜ਼ਿੰਦਗੀ ਦੇ ਵਿੱਚ ਮਿਰੇਕਲ ਹੋ ਗਿਆ। ਪਰ ਅੱਜ ਦਾ ਇਨਸਾਨ ਸਿਰਫ ਮਿਰੇਕਲ ਤੱਕ ਹੀ ਸੀਮਿਤ ਹੈ। ਅੱਜ ਦਾ ਇਨਸਾਨ ਸਿਰਫ ਬਰਕਤ ਤੱਕ ਹੀ ਸੀਮਿਤ ਹੈ। ਬਰਕਤ ਲਈ ਤੇ ਬਾਏ ਬਾਏ ਕਰ ਦਿੱਤਾ, ਬਰਕਤ ਲਈ ਤੇ ਟਾਟਾ ਕਰ ਦਿੱਤਾ। ਪਰ ਪਿਆਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਉਹਨੇ ਯਿਸੂ ਮਸੀਹ ਨੂੰ ਬਰਕਤ ਲੈਣ ਤੋਂ ਬਾਅਦ ਛੱਡਿਆ ਨਹੀਂ, ਯਿਸੂ ਮਸੀਹ ਦੇ ਪਿੱਛੇ ਚੱਲਣਾ ਸ਼ੁਰੂ ਕਰ ਦਿੱਤਾ, ਪਰਮੇਸ਼ਵਰ ਦੇ ਪਿੱਛੇ ਚੱਲਣਾ ਸ਼ੁਰੂ ਕਰ ਦਿੱਤਾ। ਤੇ ਪਿਆਰੋ, ਮੇਰਾ ਮੈਸੇਜ ਅੱਜ ਤੁਹਾਨੂੰ ਇਹੀ ਹੈ ਤੇ ਬਰਕਤ ਲੈਣ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਨੂੰ ਬਾਏ ਨਾ ਕਰੋ, ਬਰਕਤ ਲੈਣ ਤੋਂ ਬਾਅਦ ਵਧੀਆ ਤਰੀਕੇ ਦੇ ਨਾਲ ਪਰਮੇਸ਼ਵਰ ਦੇ ਨਾਲ ਚੱਲਣਾ ਸ਼ੁਰੂ ਕਰ ਦਿਓ। ਸੋ ਇੰਨਾ ਹੀ ਕਹਿੰਦੇ ਹੋਏ ਸਾਰਿਆਂ ਨੂੰ ਜੈ ਮਸੀਹ ਦੀ। ਇਸ ਵੀਡੀਓ ਨੂੰ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਜ਼ਰੂਰ ਸਾਂਝਾ ਕਰਨਾ। God bless you all.